ਸਟਾਰਟ। ਪਾਣੀ ਮਨੁੱਖ ਦੀ ਜੀਵਨ ਰੇਖਾ ਹੈ ਡੰਡੀ। ਇਸ ਤੋਂ ਬਿਨਾਂ ਮਨੁੱਖ ਸੱਤ ਅੱਠ ਦਿਨ ਤੋਂ ਵੱਧ ਜਿਉਂਦਾ ਨਹੀਂ ਰਹਿ ਸਕਦਾ ਡੰਡੀ। ਦੂਰ ਅੰਦੇਸ਼ ਲੋਕ ਇਸੇ ਲਈ ਚੌਕਸ ਕਰ ਰਹੇ ਹਨ ਕਿ ਅਗਲੀ ਵਿਸ਼ਵ ਜੰਗ ਪਾਣੀ ਲਈ ਹੋਵੇਗੀ ਡੰਡੀ। ਪੰਜਾਬ ਦਾ ਨਾਂ ਹੀ ਪੰਜ ਆਬ ਅਰਥਾਤ ਪੰਜਾਂ ਪਾਣੀਆਂ ਦੀ ਧਰਤੀ, ਭਾਵ ਪੰਜ ਦਰਿਆਵਾਂ ਦੀ ਧਰਤੀ ਹੈ ਡੰਡੀ। ਹਰੇ ਇਨਕਲਾਬ, ਅਖੌਤੀ ਨਵੇਂ ਯੁੱਗ ਅਤੇ ਸਨਅਤੀਕਰਨ ਨੇ ਜਿਵੇਂ ਪਾਣੀ ਦੀ ਮਹੱਤਤਾ ਨੂੰ ਅਣਗੌਲਿਆ ਕੀਤਾ, ਉਸੇ ਦਾ ਸਿੱਟਾ ਹੈ ਕਿ ਅੱਜ ਦੇਸ਼ ਵਿੱਚ ਸਭ ਤੋਂ ਵੱਧ ਪੰਜਾਬ ਹੀ ਵੱਡੇ ਜਲ ਸੰਕਟ ਵੱਲ ਵਧਦਾ ਜਾ ਰਿਹਾ ਹੈ ਡੰਡੀ। ਜਿਸ ਬੇਕਦਰੀ ਨਾਲ ਅੱਜ ਅਸੀਂ ਪਾਣੀ ਦੀ ਦੁਰਵਰਤੋਂ ਕਰ ਰਹੇ ਹਾਂ, ਜੇ ਨਾ ਸੰਭਲੇ ਤਾਂ ਸਾਡੀ ਧਰਤੀ ਹੇਠਲਾ ਪਾਣੀ ਬਹੁਤ ਜਲਦੀ ਖਤਮ ਹੋ ਜਾਵੇਗਾ ਡੰਡੀ। ਅਸੀਂ ਆਪਣੇ ਇਸ ਬਹੁਮੁੱਲੇ ਖਜ਼ਾਨੇ ਨੂੰ ਇੰਨਾ ਦੂਸ਼ਿਤ ਵੀ ਕਰ ਦਿੱਤਾ ਹੈ ਕਿ ਮਾਹਿਰਾਂ ਅਨੁਸਾਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕਿਤੇ ਘੱਟ ਕਿਤੇ ਵੱਧ ਕੈਂਸਰ ਯੁਕਤ ਹੋ ਗਿਆ ਹੈ ਡੰਡੀ। ਕਿਹਾ ਜਾਂਦਾ ਹੈ ਕਿ ਪੰਜਾਬ ਦੇ ਕਿਸਾਨ ਹੀ ਧਰਤੀ ਹੇਠਲਾ ਪਾਣੀ ਖਤਮ ਕਰਨ ਦੇ ਦੋਸ਼ੀ ਹਨ ਡੰਡੀ। ਝੋਨਾ ਪੰਜਾਬ ਦੀ ਫਸਲ ਨਹੀਂ, ਨਾ ਹੀ ਪੰਜਾਬੀ ਚੌਲ ਖਾਣ ਦੇ ਆਦੀ ਹਨ ਡੰਡੀ। ਜਦੋਂ ਦੇਸ਼ ਵਿੱਚ ਭੁੱਖਮਰੀ ਸੀ ਤੇ ਅੰਨ ਦੀ ਵੱਡੀ ਥੁੜ ਸੀ ਡੰਡੀ। ਇਸੇ ਅੰਨ ਸੰਕਟ 'ਤੇ ਕਾਬੂ ਪਾਉਣ ਲਈ ਹਰੇ ਇਨਕਲਾਬ ਦੀ ਸ਼ੁਰੂਆਤ ਹੋਈ ਡੰਡੀ। ਪੰਜਾਬ ਦੀ ਧਰਤੀ ਉਪਜਾਊ ਸੀ ਅਤੇ ਸਾਡੇ ਕੋਲ ਪਾਣੀ ਵੀ ਬਹੁਤ ਸੀ ਡੰਡੀ। ਇਸੇ ਲਈ ਹਰਾ ਇਨਕਲਾਬ ਸਰਕਾਰ ਨੇ ਆਪਣੀ ਲੋੜ ਅਨੁਸਾਰ ਜ਼ੋਰ ਨਾਲ ਪੰਜਾਬ ਤੋਂ ਹੀ ਸ਼ੁਰੂ ਕੀਤਾ ਡੰਡੀ। ਅਨਾਜ ਦੀ ਕਮੀ ਦੀ ਪੂਰਤੀ ਲਈ ਭਾਰਤ ਸਰਕਾਰ ਨੇ ਪੰਜਾਬ ਵਿੱਚ ਕਣਕ ਤੇ ਝੋਨੇ ਦੇ ਫਸਲੀ ਚੱਕਰ ਨੂੰ ਪ੍ਰਫੁੱਲਿਤ ਕੀਤਾ ਡੰਡੀ। ਵਿਗਿਆਨੀ ਵੀ ਇਹਨਾਂ ਦੋਹਾਂ ਫਸਲਾਂ ਲਈ ਵੱਧ ਤੋਂ ਵੱਧ ਝਾੜ ਵਾਲੀਆਂ ਕਿਸਮਾਂ ਦੇ ਬੀਜ ਤਿਆਰ ਕਰਦੇ ਰਹੇ ਡੰਡੀ। ਹੁਣ ਜਦੋਂ ਦੇਸ਼ ਅੰਨ ਪੱਖੋਂ ਆਤਮ ਨਿਰਭਰ ਹੋ ਗਿਆ ਤਾਂ।
ਕੇਂਦਰ ਦਾ ਵਤੀਰਾ ਪੰਜਾਬ ਦੇ ਕਿਸਾਨਾਂ ਪ੍ਰਤੀ ਬਦਲ ਗਿਆ। ਡੰਡੀ। ਹਰ ਕੋਈ ਪਾਣੀ ਖ਼ਤਮ ਕਰਨ ਲਈ ਕਿਸਾਨਾਂ ਨੂੰ ਦੋਸ਼ੀ ਗਰਦਾਨ ਰਿਹਾ ਹੈ। ਡੰਡੀ। ਭਾਰਤ ਦੇ ਕਿਸੇ ਸੂਬੇ ਵਿੱਚੋਂ ਪੱਥਰ ਨਿਕਲਦਾ ਹੈ, ਕਿਤੇ ਕੋਲਾ, ਕਿਤੇ ਤਾਂਬਾ ਜਾਂ ਹੋਰ ਧਾਤ ਤੇ ਕਿਧਰੇ ਤੇਲ। ਡੰਡੀ। ਹਰ ਸੂਬਾ ਇਹਨਾਂ ਕੁਦਰਤੀ ਸੁਗਾਤਾਂ ਨੂੰ ਮੁੱਲ ਵੇਚਦਾ ਹੈ। ਡੰਡੀ। ਪੰਜਾਬ ਦੇ ਕਿਸਾਨ ਪਾਣੀ ਨੂੰ ਦੇਸ਼ ਲਈ ਅੰਨ ਪੈਦਾ ਕਰਨ ਲਈ ਵਰਤਦੇ ਰਹੇ। ਡੰਡੀ। ਪਰ ਕੇਂਦਰ ਸਰਕਾਰ ਕਦੀ ਵੀ ਸਾਡੀ ਕਣਕ, ਝੋਨੇ ਜਾਂ ਹੋਰ ਕਿਸੇ ਵੀ ਫ਼ਸਲ ਦਾ ਭਾਅ ਮਿੱਥਣ ਸਮੇਂ ਪਾਣੀ ਦੀ ਕੀਮਤ ਉਸ ਦੇ ਲਾਗਤ ਖ਼ਰਚਿਆਂ ਵਿੱਚ ਨਹੀਂ ਗਿਣਦੀ। ਡੰਡੀ। ਪੰਜਾਬ ਸਰਕਾਰ ਖੇਤੀ ਲਈ ਮੁਫ਼ਤ ਬਿਜਲੀ ਦਿੰਦੀ ਹੈ, ਜਿਸ 'ਤੇ ਸਰਕਾਰੀ ਖ਼ਜ਼ਾਨੇ ਵਿੱਚੋਂ ਹਰ ਸਾਲ ਲਗਭਗ ਬਾਈ ਹਜ਼ਾਰ ਕਰੋੜ ਦਾ ਖ਼ਰਚਾ ਹੁੰਦਾ ਹੈ। ਡੰਡੀ। ਕੇਂਦਰ ਨੇ ਤਾਂ ਇਸ ਵਿੱਚੋਂ ਵੀ ਕਦੀ ਧੇਲਾ ਨਹੀਂ ਦਿੱਤਾ। ਡੰਡੀ। ਦੇਸ਼ ਦੇ ਅੰਨ ਭੰਡਾਰ ਵਿੱਚ ਪੰਜਾਬ ਦਾ ਹਮੇਸ਼ਾ ਸਭ ਤੋਂ ਵੱਡਾ ਹਿੱਸਾ ਰਿਹਾ ਹੈ। ਡੰਡੀ। ਕੇਂਦਰ ਨੇ ਪੰਜਾਬ ਦੇ ਪਾਣੀਆਂ 'ਤੇ ਵੀ ਹਮੇਸ਼ਾ ਰਾਜਨੀਤੀ ਹੀ ਕੀਤੀ ਹੈ। ਡੰਡੀ। ਕੁਝ ਗਲਤੀਆਂ ਪੰਜਾਬੀ ਕਿਸਾਨ ਵੀ ਕਰਦੇ ਹਨ, ਜਿਵੇਂ ਕਿ ਉਹਨਾਂ ਨੂੰ ਪਾਣੀ ਦੀ ਪਰਵਾਹ ਹੀ ਨਹੀਂ। ਡੰਡੀ। ਅਸੀਂ ਇਸ ਵੇਲੇ ਧਰਤੀ ਦੀ ਦੂਜੀ ਤਹਿ ਵਿੱਚੋਂ ਪਾਣੀ ਕੱਢ ਰਹੇ ਹਾਂ, ਜਿਸ ਵਿੱਚ ਲੈੱਡ, ਜ਼ਹਿਰੀਲੇ ਰਸਾਇਣ ਤੇ ਭਾਰੀਆਂ ਧਾਤਾਂ ਹਨ। ਡੰਡੀ। ਇਹ ਪਾਣੀ ਨਾ ਪੀਣ ਯੋਗ ਹੈ ਤੇ ਨਾ ਹੀ ਖੇਤੀ ਯੋਗ। ਡੰਡੀ। ਇਹ ਪਾਣੀ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਡੰਡੀ। ਮਾਹਿਰ ਕਹਿੰਦੇ ਹਨ ਕਿ ਇਸ ਤਹਿ ਦਾ ਪਾਣੀ ਵੀ ਦੋ ਕੁ ਸਾਲ ਵਿੱਚ ਖ਼ਤਮ ਹੋ ਜਾਵੇਗਾ। ਡੰਡੀ। ਜਦੋਂ ਕੋਈ ਕਿਸਾਨ ਗਰਮੀ ਦੇ ਮਈ ਮਹੀਨੇ ਖਾਲੀ ਖੇਤਾਂ ਨੂੰ ਫ਼ਜ਼ੂਲ ਪਾਣੀ ਨਾਲ ਭਰਦਾ ਹੈ ਤਾਂ ਦੁੱਖ ਹੁੰਦਾ ਹੈ। ਡੰਡੀ। ਅਖੇ ਜੀ ਧਰਤੀ ਠੰਡੀ ਕਰਦੇ ਹਾਂ। ਡੰਡੀ। ਗਰਮੀ ਦਾ ਮੌਸਮ ਹੈ, ਧਰਤੀ ਤਾਂ ਠੰਡੀ ਹੁੰਦੀ ਨਹੀਂ। ਡੰਡੀ।